ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਟਾਰਟ ਕਰਨ ਲੱਗੇ ਸੀਗੇ ਅਗਲਾ ਟਰੈਕ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦਾ, ਤੇ ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ, ਚਾਹ ਪੀ ਲਈ ਆ ਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ, ਤੇ ਹੁਣ ਆਪਾਂ ਚੱਲਦੇ ਆਂ ਅੱਗੇ, ਜਿੱਥੋਂ ਆਪਾਂ ਨੂੰ ਗੱਡੀਆਂ ਮਿਲਣਗੀਆਂ ਤੇ ਗੱਡੀਆਂ ਲੈ ਕੇ ਜਾਣਗੀਆਂ ਆਪਾਂ ਨੂੰ ਉਸ ਪੁਆਇੰਟ ਤੇ ਜਿੱਥੋਂ ਸਹੀ ਟਰੈਕ ਸ਼ੁਰੂ ਹੁੰਦਾ। ਹੁਣ ਆਪਾਂ ਚੱਲੇ ਆਂ ਜਿੱਥੋਂ ਟਰੈਕ ਸ਼ੁਰੂ ਹੁੰਦਾ। ਇਹ ਆਪਾਂ ਨੂੰ ਗੁਰਦੁਆਰਾ ਗੁਰੂ ਗੋਬਿੰਦ ਘਾਟ ਤੋਂ ਮਿਲ ਜਾਂਦੀਆਂ ਗੱਡੀਆਂ, 50 ਰੁਪਏ ਸਵਾਰੀ ਤੇ 4 ਕਿਲੋਮੀਟਰ ਆਪਾਂ ਨੂੰ ਉਤਾਰ ਆਉਂਦੀਆਂ। ਕਿਆ ਬਾਤ ਹੈ, ਕਿੰਨਾ ਸੋਹਣਾ ਵਿਊ ਬਣਦਾ। ਚੜ੍ਹਾਈ ਬਹੁਤ ਆ, 4 ਕਿਲੋਮੀਟਰ ਕਾਫੀ ਰਸਤਾ ਨਿਬੇੜ ਦਿੰਦੇ ਆ। ਲਓ ਜੀ, ਆਪਾਂ ਪਹੁੰਚ ਗਏ ਉਸ ਪੁਆਇੰਟ ਤੇ। ਆ ਖੜਾ ਕਹਿੰਦੇ ਅਰਸ਼ੀ, ਰੈਡੀ ਸਟੈਡੀ ਹੋ ਗਏ, ਕੋਲੇ ਡੰਡਾ 4 ਫੁੱਟ ਦਾ। ਅਰਸ਼ੀ, ਸਮਾਈਲ ਦਿਖਾਈ ਇੱਕ ਵਾਰੀ। ਤੇ ਹੁਣ ਆਪਾਂ ਕਰਦੇ ਆਂ ਸ਼ੁਰੂ। ਦੇਖੋ ਨਜ਼ਾਰਾ ਨਦੀ ਦਾ। ਪਾਣੀ ਹਾਲੇ ਤਾਂ ਘੱਟ ਗਿਆ, ਮੀਂਹਾਂ ਮੂੰਹਾਂ ਵੇਲੇ ਉਦੋਂ ਚੜ੍ਹ ਜਾਂਦੀ ਹੈ ਨਦੀ। ਆ ਜਿੱਥੋਂ ਤੱਕ ਚਿੱਟੇ ਚਿੱਟੇ ਪੱਥਰ ਆ, ਉੱਥੋਂ ਤੱਕ ਪਾਣੀ ਹੋ ਜਾਂਦਾ ਕਹਿੰਦੇ। ਆ ਵੀ ਘਰ ਘੁਰ, ਡਰ ਹੁੰਦਾ ਬਾਈਆਂ ਦਾ ਰੁੜਨ ਦਾ। ਪੁੱਛਿਆ ਸੀ ਇੱਥੇ ਅੰਕਲ ਨੂੰ ਵੀ ਇਹ ਰੁੜਦੇ ਨਹੀਂ, ਉਹਨਾਂ ਦਾ ਡਰ ਹੁੰਦਾ ਕਦੇ ਕਦੇ ਜਦੋਂ ਜ਼ਿਆਦਾ ਚੜ੍ਹਦੀ ਆ। ਪਹਾੜ ਸੋਹਣੇ ਆ ਇੱਥੋਂ ਦੇ ਉਧਰ ਨਾਲੋਂ। ਆ ਸ਼ੁਰੂ ਹੋ ਗਈ ਤੁਰਨਾ, ਤੇ ਇਹ ਪੁਲਨਾ ਪਿੰਡ ਆ, ਜਿੱਥੋਂ ਅੱਗੇ ਉੱਪਰ ਨੂੰ ਚੜ੍ਹਿਆ ਜਾਂਦਾ। ਉਹ ਜਾਂਦੀਆਂ ਸੰਗਤਾਂ ਦੇਖੋ। ਇੱਥੋਂ ਸ਼ੁਰੂ ਹੋ ਗਈ ਆ ਸਹੀ ਚੜ੍ਹਾਈ, ਤੇ ਆਪਾਂ ਲੱਗ ਗਏ ਆ ਚੜ੍ਹਨ। ਨਾਲ ਨਾਲ ਨਦੀ ਤੇ ਨਾਲ ਆਪਾਂ। ये एक पवित्र धाम है, कृपया किसी भी प्रकार के नशीले पदार्थ का सेवन न करें। ठीक है भैया। ਨਦੀ ਦੀ ਆਵਾਜ਼ ਬਹੁਤ ਵਧੀਆ ਲੱਗਦੀ ਹੈ ਇੱਥੋਂ। ਪਹਾੜ ਉੱਚੇ ਉੱਚੇ।
ਆ ਉੱਤਰਾਖੰਡ ਜਲ ਸਥਾਨ ਪ੍ਰਸ਼ਾਸਨ ਵੱਲੋਂ ਲਾਇਆ ਹੋਇਆ ਪਾਣੀ ਪੀਣ ਵਾਸਤੇ, ਤੇ ਆਹ ਖੇਲ ਬਣਾਈ ਆ ਘੋੜਿਆਂ ਦੇ ਪਾਣੀ ਪੀਣ ਵਾਸਤੇ। ਤੇ ਜੇ ਕਿਸੇ ਨੇ ਮਤਲਬ ਬੋਤਲ ਬਾਤਲ ਭਰਨੀ ਇੱਥੋਂ ਭਰ ਸਕਦਾ। ਆਹ ਨਾਲ ਸ਼ੌਚਾਲਿਆ ਵਾਸ਼ਰੂਮ ਵਗੈਰਾ ਜਾਣ ਵਾਸਤੇ। ਹਾਂਜੀ ਲੈ ਲਿਆ ਸਾਨੂੰ। ਤੇ ਨਾਲ ਬੈਂਚ ਵੀ ਲਾਏ ਹੋਏ ਆ ਜੇ ਕਿਸੇ ਨੇ ਆਰਾਮ ਵਗੈਰਾ ਲੈਣਾ। ਤੇ ਪਾਣੀ ਪੂਰਾ ਸਾਫ਼ ਆ ਤੇ ਠੰਡਾ। ਚਲੋ ਚੱਲਦੇ ਆ ਅੱਗੇ ਹੌਲੀ ਹੌਲੀ। ਆ ਵਿੱਚ ਵਿੱਚ ਦੀ ਇਦਾਂ ਖੜੀ ਚੜ੍ਹਾਈ ਆਉਂਦੀ ਆ, ਉਹ ਬਸ ਥੋੜ੍ਹਾ ਜਿਹਾ ਤੰਗ ਕਰਦੀ ਆ। ਵਿੱਚ ਦੀ ਇਦਾਂ ਨਾਰਮਲ ਹੀ ਹੋ ਜਾਂਦਾ, ਜਿਵੇਂ ਹੁਣ ਆਹ ਚੜ੍ਹਾਈ ਸੀ। ਤੇ ਇੱਕ ਹੋਰ ਕੰਮ ਦੀ ਗੱਲ ਵੀ ਆ ਗਲੂਕੋਨ ਡੀ ਜ਼ਰੂਰ ਲੈ ਕੇ ਆਓ ਜੇ, ਇਹ ਜਾਂ ਤਾਂ ਸੁੱਕਾ ਖਾ ਲੇ ਬੰਦਾ ਫੇਰ ਪਾਣੀ ਪੀ ਲੇ, ਜਾਂ ਫਿਰ ਬਸ ਬੋਤਲ 'ਚ ਘੋਲ ਕੇ ਰੱਖ ਲੇ ਤੇ ਨਾਲ ਨਾਲ ਹੌਲੀ ਹੌਲੀ ਪੀਂਦਾ ਜਾਵੇ ਘੱਟ ਘੱਟ। पर्यावरण को स्वच्छ बनाए रखें। ਠੀਕ ਹੈ, ਨੀਚੇ ਨਦੀ ਚੱਲਦੀ ਹੈ ਤੇ ਮੌਸਮ ਠੀਕ ਹੈ ਵੈਸੇ, ਕਦੇ ਕਦੇ ਗਰਮੀ ਆਉਂਦੀ ਉਹ ਵੀ ਤੁਰਦਿਆਂ ਨੂੰ, ਖੜ੍ਹ ਕੇ ਤਾਂ ਠੀਕ ਹੈ। ਇੱਥੇ ਲਿਖਿਆ ਵੀ ਆ ਵੀ ਧੀਰੇ ਚੱਲ ਰਾਹੀ ਮੰਜ਼ਿਲ ਆ ਰਹੀ ਹੈ, ਵੀ ਜਿੰਨਾ ਹੌਲੀ ਚੱਲੋਗੇ ਉਨਾ ਹੀ ਫਾਇਦਾ ਤੁਹਾਡਾ, ਜਿੰਨਾ ਭੱਜੋਗੇ ਉਨਾ ਹੀ ਜਲਦੀ ਬਹਿ ਜਾਓਗੇ। ਕਈ ਹੁਣ ਵੀਰ ਭਰਾ ਭੱਜੇ ਜਾਂਦੇ ਆ ਕੇਰਾਂ ਵੀ ਪਹਿਲਾਂ ਪਹੁੰਚਾਂਗੇ ਆਏ ਆ, ਉਹ ਗਾਂਹ ਜਾ ਕੇ ਬੈਠੇ ਮਿਲਣਗੇ। ਤੇ ਜਿੰਨਾ ਹੌਲੀ ਚੱਲਾਂਗੇ ਉਨੀ ਵਾਟ ਨਿਕਲਦੀ ਜਾਊਗੀ। ਤੇ ਘੁੱਟ ਘੁੱਟ ਕਰਕੇ ਪਾਣੀ ਪੀਂਦੇ ਰਹੋ ਜਾਂ ਗਲੂਕੋਨ ਡੀ ਘੋਲ ਕੇ ਬੋਤਲ 'ਚ ਉਹ ਪੀ ਚੱਲੋ, ਉਹਦੇ ਨਾਲ ਐਨਰਜੀ ਲੈਵਲ ਬਣਿਆ ਰਹਿੰਦਾ। ਰਸਤੇ 'ਚ ਵੇਚ ਵੇਚ ਦੀ ਨਿਵਾਣ ਵੀ ਆ ਜਾਂਦੀ ਆ, ਤਾਂ ਕਰਕੇ ਕੋਈ ਬੜਾ ਔਖਾ ਵੀ ਨਹੀਂ ਚੜ੍ਹਨਾ, ਚੜ੍ਹਿਆ ਜਾਂਦਾ ਬੰਦਾ, ਕਿਉਂਕਿ ਹੁਣ ਜਿੰਨਾ ਜ਼ੋਰ ਲੱਗਿਆ ਸੀ ਓਨਾ ਕੁ ਰਿਲੈਕਸ ਹੋ ਕੇ ਬੰਦਾ ਉਤਰਿਆ ਜਾਂਦਾ, ਆਰਾਮ ਮਿਲ ਜਾਂਦਾ। ਨਾਲ ਮੁਸ਼ਕ ਕਪੂਰ ਦੀਆਂ ਟਿੱਕੀਆਂ ਬੰਦਾ ਜ਼ਰੂਰ ਚੱਕ ਲੇ, ਜਿਵੇਂ ਮੈਂ ਬੰਨੀ ਹੋਈ ਆ ਕੜੇ ਨਾਲ। ਇਹ ਜਦੋਂ ਤੁਹਾਡਾ ਥੋੜ੍ਹਾ ਜਿਹਾ ਦਮ ਚੜ੍ਹਦਾ ਉਦੋਂ ਥੋੜ੍ਹਾ ਜਿਹਾ ਸੁੰਘ ਲਏ ਇਹਨੂੰ, ਫਿਰ ਉਹਨਾਂ ਧੜਕਣ ਵੀ ਠੀਕ ਹੋ ਜਾਂਦੀ ਆ ਤੇ ਸਾਹ ਨਹੀਂ ਪੱਟਿਆ ਜਾਂਦਾ ਉਵੇਂ। ਇਹ ਚੀਜ਼ਾਂ ਜ਼ਰੂਰ ਧਿਆਨ 'ਚ ਰੱਖਿਓ ਹੁਣ ਵੀਰੇ। ਦੇਖੋ ਨਦੀ ਕਹਿੰਦੇ ਇਹ ਜੋ ਕੈਮਰਾ ਦਿਖਾਉਂਦਾ ਉਹ ਗੱਲ ਨਹੀਂ ਬਣਦੀ ਜਿਹੜੀ ਨੰਗੀ ਅੱਖ ਨਾਲ ਚੀਜ਼ ਦਿਖਦੀ ਆ। ਬਹੁਤ ਸੋਹਣਾ ਵਿਊ ਬਣਦਾ ਇੱਥੇ। ਤੇ ਹੁਣ ਆਪਾਂ ਥੱਲੇ ਨੂੰ ਹੀ ਜਾ ਰਹੇ ਹਾਂ ਹਾਲੇ ਤਾਂ। ਹੁਣ ਫੇਰ ਚੜ੍ਹਾਈ ਪਈ ਆ। ਹਾਂ, ਚੜ੍ਹਾਈ ਪਈ ਕੀ ਹੈ ਹੀ ਚੜ੍ਹਾਈ ਵੈਸੇ ਤਾਂ, ਉੱਪਰ ਨੂੰ ਜਾਣਾ ਹੁਣ। ਹਾਂ, ਸਾਹ ਚੜ੍ਹਿਆ ਪਿਆ। ਸ਼ਾਰਟਕਟ ਵਾਲਾ ਸਿੰਘ ਆਪਣਾ ਕਿੱਧਰ ਰਹਿ ਗਿਆ? ਮਿਲਾਏ ਥੱਲੇ ਆ। ਸ਼ਾਰਟਕਟਾਂ ਨੇ ਕਦੇ ਵੀ ਨਾ ਲਓ। ਆਪਣਾ ਇੱਕ ਬੰਦਾ ਸ਼ਾਰਟਕਟ ਲੈ ਕੇ ਗਿਆ, ਵੇਖਦੇ ਕਿੱਥੋਂ ਤੱਕ ਪਹੁੰਚਦਾ ਤੇ ਕੀ ਕਰਦਾ। ਆ ਖੱਚਰਾਂ ਖੁੱਚਰਾਂ ਰਾਹ 'ਚੋਂ ਵੀ ਮਿਲ ਜਾਂਦੀਆਂ, ਜਿਵੇਂ ਆਹ ਖੜੀਆਂ। ਥਾਂ ਥਾਂ ਬੈਂਚ ਵੀ ਲੱਗੇ ਆ ਬੈਠਣ ਵਾਸਤੇ।
ਬੱਚੇ ਅੱਗੇ ਲੰਘ ਗਏ ਕਹਿੰਦਾ।
ਉਹ ਆਪਣੇ ਬਾਕੀ ਮੈਂਬਰ ਜਾਂਦੇ ਹੋਏ। ਇਦਾਂ ਦੇ ਸ਼ੈੱਡ ਵੀ ਬਣੇ ਹੋਏ ਆ ਰਸਤੇ 'ਚ, ਜੇ ਮੀਂਹ ਕਣੀ ਆ ਜਾਂਦਾ ਤਾਂ ਬੰਦਾ ਇੱਥੇ ਬੈਠ ਸਕਦਾ, ਨਾਲ ਥੱਲੇ ਬੈਂਚ ਦਮ ਲੈਣ ਨੂੰ। ਹਰਸ਼, ਤੇ ਆਹ ਬੰਦਾ ਆਪਣਾ ਸ਼ਾਰਟਕਟ ਆਇਆ, ਇਹਨੂੰ ਪੁੱਛਦੇ ਆ ਕਿਵੇਂ ਸੀ ਸ਼ਾਰਟਕਟ?
ਵਧੀਆ ਸੀ ਬਈ,
ਸੌਖਾ ਹੀ ਸੀ?
ਸੌਖਾ ਸੀ। ਖੁਰਕ ਵਾਲੀ ਹੁੰਦੀ ਆ ਉੱਥੇ।
ਆ ਬਾਈ ਮਿਲੇ ਸੀ ਆਪਾਂ ਨੂੰ ਬਰਨਾਲੇ ਤੋਂ।
ਤਾਹਾਂ ਨੇ।
ਬਈ ਆਪਦਾ ਨਾਮ?
ਮੇਰਾ ਨਾਮ ਵੀਰੇ ਗਗਨਦੀਪ।
ਠੀਕ ਹੈ ਜੀ। ਤੁਸੀਂ ਵੀਰੇ?
ਮੇਰਾ ਨਾਂ ਕਾਲਾ ਬਾਈ, ਬਰਨਾਲੇ ਤੋਂ।
ਠੀਕ ਹੈ ਜੀ। ਤੁਹਾਡਾ ਬਈ?
ਗੁਰਦੀਪ ਵੀਰੇ। ਗੁਰਦੀਪ ਗੁਰਜੀਤ ਵੀਰੇ।
ਠੀਕ ਹੈ ਜੀ।
ਪਟਿਆਲੇ ਤੋਂ ਜੀ।
ਪਟਿਆਲੇ ਤੋਂ ਜੀ। ਠੀਕ ਹੈ ਵੀਰੇ। ਕਿਵੇਂ ਚੱਲ ਰਿਹਾ ਜੀ ਸਫ਼ਰ?
ਬਹੁਤ ਵਧੀਆ। ਬਹੁਤ ਵਧੀਆ ਜੀ, ਬਹੁਤ ਵਧੀਆ। ਆਨੰਦ ਮੰਗਲ ਚੜ੍ਹਦੀ ਕਲਾ ਚ।
ਠੀਕ ਹੈ ਵੀਰੇ। ਬਾਕੀ ਲੈਂਡਸਕੇਪ ਵੀ ਬਹੁਤ ਸੋਹਣਾ, ਦੇਖੋ ਨੀਚੇ, ਇੱਥੋਂ ਸਹੀ ਵਿਊ ਆਉਂਦਾ। ਦੇਖੋ ਜਦੋਂ ਮਤਲਬ ਪਾਣੀ ਜ਼ਿਆਦਾ ਵੱਧ ਜਾਂਦਾ ਜਾਂ ਗਲੇਸ਼ੀਅਰ ਖੁਰਦੇ ਆ ਤਾਂ ਇੱਥੋਂ ਇੱਥੋਂ ਤੱਕ ਪਾਣੀ ਹੋ ਜਾਂਦਾ ਦੋਵੇਂ ਪਾਸੇ। ਲਓ ਜੀ, ਇੱਥੋਂ ਟੋਟਲ ਹੇਮਕੁੰਟ ਸਾਹਿਬ 13 ਕਿਲੋਮੀਟਰ ਰਹਿ ਗਿਆ ਤੇ 6 ਤਾਂ ਜਿਹੜੀ ਆਪਾਂ ਅਗਲੀ ਚੜ੍ਹਾਈ ਚੜ੍ਹਨੀ ਆ ਧਾਮ ਤੋਂ। ਅੱਜ ਆਪਾਂ ਅੱਧੀ ਵਾਟ ਕੱਢਤੀ ਆ ਹੁਣ ਤੱਕ, ਚੱਲੀ ਜਾਂਦੇ ਆ ਬਾਬੇ ਦਾ ਨਾਮ ਲੈ ਕੇ। ਆਹ ਦੇਖੋ ਝਰਨਾ ਡਿੱਗਦਾ ਉੱਪਰੋਂ, ਕਿੰਨਾ ਸੋਹਣਾ ਲੱਗਦਾ। ਤੇ ਸਾਰਾ ਪਾਣੀ ਥੱਲੇ ਨਦੀ 'ਚ ਪਈ ਜਾਂਦਾ ਇਕੱਠਾ ਹੋ ਕੇ। ਉਹ ਬਰਫ਼ ਦਿਸਦੀ ਆ ਇਹ ਇੱਥੇ, ਕੈਮਰੇ 'ਚ ਨਹੀਂ ਦਿਖਦੀ ਉਹ, ਵੈਸੇ ਦਿਖਦੀ ਹੈ ਜੀ। ਉਹ ਦੇਖੋ, ਦੇਖੋ ਕਿੰਨਾ ਸੋਹਣਾ ਵਿਊ ਆ ਨਦੀ ਦਾ। ਉਹ ਜਿਹੜੀ ਥੋੜ੍ਹੀ ਥੋੜ੍ਹੀ ਹੋਈ ਹੋਈ ਹੈ ਨਾ, ਇਹ ਲੈਂਡਸਲਾਈਡ ਹੋਈ ਹੋਈ ਆ, ਜੋ ਬਾਹਲੇ ਮੀਂਹ ਵਗੈਰਾ ਪੈਂਦੇ ਆ ਕੱਚੇ ਪਹਾੜ ਕਰਕੇ ਇੱਧਰੋਂ ਉਹ ਸਭ ਜਾਂਦੇ ਆ। ਪਾਣੀ ਦੇਖੋ ਕਿੰਨਾ ਸੋਹਣਾ ਬਣਿਆ, ਬਹੁਤ ਚੌੜੀ ਆ ਨਾ ਜੀ। ਰਸਤੇ 'ਚ ਮੈਡੀਕਲ ਕੈਂਪ ਵੀ ਮਿਲ ਜਾਂਦਾ, ਜਿਵੇਂ ਕਿ ਵੀਰ ਭਰਾ ਨੇ ਕੋਈ ਦਵਾਈ ਬੂਟੀ ਲੈਣੀ ਆ ਤਾਂ ਇੱਥੋਂ ਕੈਂਪ ਤੋਂ ਲੈ ਸਕਦਾ। ਦਿਖਾਉਣੇ ਤੁਹਾਨੂੰ ਬਸ ਅੱਗੇ ਪੁਲ ਕੋਲੇ ਆ। ਇਹ ਚੜ੍ਹਾਈ ਹੁਣ ਫੇਰ ਪਈ ਆ ਥੋੜ੍ਹੀ ਜਿਹੀ, ਤੇ ਥੋੜ੍ਹੇ ਕਿਲੋਮੀਟਰ ਹੀ ਰਹਿ ਗਿਆ, 2-3 ਕਿਲੋਮੀਟਰ ਹੀ। ਆ ਜਾਓ, ਤੁਰੇ ਜਾਂਦੇ ਆ ਹੌਲੀ ਹੌਲੀ। ਤੇ ਹੁਣ ਸੂਰਜ ਚੜ੍ਹ ਗਿਆ, ਆਹ ਧੁੱਪ ਆ ਗਈ, ਅੱਗੇ ਥੋੜ੍ਹਾ ਜਿਹਾ ਛਾਵੇਂ ਸੀ। ਉਹ ਉੱਥੋਂ ਨਦੀ ਬਹੁਤ ਉੱਚੀ ਆ, ਇੱਥੇ ਆ ਕੇ ਨੀਵੀਂ, ਤਾਂ ਹੀ ਪਾਣੀ ਇੰਨਾ ਤੇਜ਼ ਹੋ ਜਾਂਦਾ। ਹਲੇ ਆਪਾਂ ਨੂੰ ਲੱਗੂ ਟਾਈਮ। ਰਸਤੇ 'ਚ ਇੱਦਾਂ ਦੇ ਢਾਬੇ ਜਾਂ ਹੋਟਲ ਕਹਿ ਲਓ ਜੋ ਵੀ ਹੈਗੇ, ਜੇ ਕਿਸੇ ਨੇ ਕੁਛ ਵੀ ਖਾਣਾ ਪੀਣਾ, ਪਰੌਂਠੇ ਵਗੈਰਾ, ਹੋਰ ਮੈਗੀ ਜੇ, ਰੋਟੀ ਪਾਣੀ, ਚਾਹ, ਕੋਲਡ ਡਰਿੰਕ ਸਭ ਕੁਝ ਮਿਲਦਾ। ਬਹਿਣ ਨੂੰ ਜਗ੍ਹਾ ਇਹਨਾਂ ਨੇ ਬਣਾਈ ਹੁੰਦੀ ਆ ਵੀ ਬੰਦਾ ਆਰਾਮ ਨਾਲ ਬਹਿ ਕੇ ਖਾ ਲੇ। ਚੜ੍ਹਾਈ ਥੋੜ੍ਹੀ ਹੈਗੀ ਆ ਤਿੱਖੀ, ਹੌਲੀ ਹੌਲੀ ਨਿਬੇੜੀ ਜਾਂਦੇ ਆ ਵਾਟ ਵਾਹਿਗੁਰੂ ਦੀ ਕਿਰਪਾ ਨਾਲ। ਪਹਾੜ ਦੇਖੋ ਚਮਕਦੇ ਉੱਧਰ ਉੱਚੇ ਉੱਚੇ। ਗਲੂਕੋਨ ਡੀ ਆਪਾਂ ਪਾਇਆ ਹੋਇਆ ਵਿੱਚ, ਲੈ ਕੇ ਬਾਬੇ ਦਾ ਨਾਂ ਚੱਲੀ ਜਾਂਦੇ ਆ। ਸੁਣੋ ਪਾਣੀ ਦੀ ਆਵਾਜ਼, ਪਾਣੀ ਵੀ ਪੂਰਾ ਸਾਫ਼ ਆ ਤੇ ਹੈ ਵੀ ਬਹੁਤ। ਉਹ ਪੁਰਾਣਾ ਪੁਲ ਡਿੱਗਿਆ ਹੋਇਆ ਵਿੱਚ ਆ, ਜਿਹੜਾ ਲੋਹੇ ਦਾ ਸਮਾਨ ਜਿਹਾ ਪਿਆ ਪੁਲ ਦਾ।
ਉਹ ਤੇ ਜਾਣਾ।
ਉਹ ਉੱਥੇ ਜਾਣਾ ਆਪਾਂ, ਉਹ ਪੁਲ ਤੋਂ। ਇਹ ਇੱਧਰੋਂ ਵੀ ਇੱਕ ਨਦੀ ਆਉਂਦੀ ਹੈ, ਇੱਕ ਉੱਧਰੋਂ ਆਉਂਦੀ ਹੈ, ਇਹ ਇੱਥੇ ਆ ਕੇ ਇਕੱਠੀਆਂ ਹੋ ਜਾਂਦੀਆਂ ਇੱਥੇ ਆ ਕੇ।
ਉਹ ਤੇ ਕਿਹੜੀ
ਵਾਹ, ਕੁਦਰਤ ਕੁਦਰਤ ਹੀ ਹੈ ਕਹਿੰਦੇ। ਦੇਖੋ ਕਿੰਨਾ ਸੋਹਣਾ ਲੱਗਦਾ। ਜੇ ਇਹੀ ਮੈਨ ਮੇਡ ਬਣਿਆ ਹੁੰਦਾ ਤਾਂ ਉਹ ਗੱਲ ਨਹੀਂ ਬਣਨੀ ਸੀ। ਤੇ ਹੁਣ ਤੁਹਾਨੂੰ ਦਿਖਾਉਣਾ ਕਿੱਥੇ ਇਕੱਠੀਆਂ ਹੁੰਦੀਆਂ ਨਦੀਆਂ, ਤੇ ਇੱਥੇ ਇਕੱਠੀਆਂ ਹੁੰਦੀਆਂ ਜਾ ਕੇ, ਉਧਰਲੀ ਨਦੀ ਵੀ ਤੇ ਆ ਵੀ ਨਦੀ।
ਇਹ ਪੂਰੀ ਠੰਡੀ ਠੰਡੀ ਹਵਾ, ਵੇਖੋ ਪਾਣੀ। ਤੇ ਪੁਲ ਤੇ ਖੜਨਾ ਨਹੀਂ। ਇਹ ਪੁਲ ਟੁੱਟਿਆ ਸੀ ਉਦੋਂ 2013 ਚ। ਵੇਖੋ ਭਾਫ, ਬਹੁਤ ਜ਼ਿਆਦਾ ਤੇਜ਼ ਪਾਣੀ ਹੈ। ਕੁਦਰਤ ਦੇ ਨਜ਼ਾਰੇ ਦੇਖੋ, ਕਿੰਨੇ ਉੱਚੇ ਉੱਚੇ ਪਹਾੜ ਤੇ ਕਿੰਨੇ ਸੋਹਣੇ ਆ ਹਰੇ ਬਾਈ, ਐ ਚਮਕਦੀ ਆ ਪੂਰੀ ਜਦੋਂ ਧੁੱਪ ਪੈਂਦੀ ਆ ਉੱਪਰ। ਇੱਧਰ ਦੂਜੇ ਪੱਕੇ ਪਹਾੜ ਆ ਤੇ ਆਹ ਘੋੜੇ ਖੜੇ ਆ, ਜੇ ਕਿਸੇ ਨੇ ਰਸਤੇ 'ਚੋਂ ਵੀ ਲੈਣੇ ਤਾਂ। ਰਸਤਾ ਵੈਸੇ ਸਹੀ ਆ ਹੁਣ ਤਾਂ, ਬਹੁਤ ਵਧੀਆ ਬਣਿਆ ਹੋਇਆ, ਕੋਈ ਐਡੀ ਗੱਲ ਨਹੀਂ, ਚੌੜਾ ਖੁੱਲ੍ਹਾ, ਆਰਾਮ ਨਾਲ ਬੰਦਾ ਜਾ ਸਕਦਾ। ਕੋਈ ਆਪਾਂ ਆ ਗਏ ਕਾਫੀ ਵਾਰ ਤੇ ਹੁਣ ਆਪਾਂ ਰੁਕੇ ਸੀਗੇ ਖਾਣ ਪੀਣ ਤੇ ਖਾ ਰਹੇ ਆ ਛੋਲੇ। ਇਹਨਾਂ ਨੇ ਪ੍ਰੋਟੀਨ ਦੇਣਾ ਆਪਾਂ ਨੂੰ, ਤਾਕਤ ਦੇਣੀ ਆ ਉੱਪਰ ਜਾਣ ਵਾਸਤੇ। ਤੇ ਬੈਠੇ ਆ, ਸਮਾਨ ਆਪਾਂ ਲਿਆਂਦਾ ਸੀਗਾ ਨਾਲ ਖਾਣ ਪੀਣ ਵਾਲਾ, ਤੇ ਤਾਂ ਕਰਕੇ ਸੌਖਾ ਹੋ ਜਾਂਦਾ, ਜਿੱਥੇ ਮਰਜ਼ੀ ਬੈਠ ਕੇ ਬੰਦਾ ਆਪਦਾ ਖਾ ਪੀ ਲਵੇ। ਨਾਲ ਪਾਣੀ ਦੀਆਂ ਬੋਤਲਾਂ ਆਪਾਂ ਚੱਕ ਲਈਆਂ ਸੀਗੀਆਂ ਤਿੰਨ ਚਾਰ, ਤੇ ਹੁਣ ਖਾ ਪੀ ਕੇ ਫਿਰ ਆਪਾਂ ਚੱਲਦੇ ਹਾਂ ਉੱਪਰ। ਡੇਢ ਪੌਣੇ 2 ਘੰਟਿਆਂ ਦੀ ਵਾਟ ਰਹਿ ਗਈ ਬਸ, ਤੇ ਫਿਰ ਆਪਾਂ ਪਹੁੰਚ ਜਾਣਾ ਗੁਰਦੁਆਰਾ ਗੋਬਿੰਦ ਧਾਮ। ਆਜੋ ਚੱਲੀਏ। ਆਪਾਂ 2 ਘੰਟਿਆਂ ਦੀ ਟਰੈਕਿੰਗ ਰਹਿ ਗਈ, ਫਿਰ ਪਹੁੰਚ ਜਾਵਾਂਗੇ ਗੁਰਦੁਆਰਾ ਗੋਬਿੰਦ ਧਾਮ। ਤੇ ਆਹ ਸਾਹਮਣੇ ਜਿਹੜੀ ਨਦੀ ਆ, ਇਹ ਉਹ ਗਲੇਸ਼ੀਅਰ ਚੋਂ ਨਿਕਲਦੀ ਆ। ਉਹ ਰਿਹਾ ਗਲੇਸ਼ੀਅਰ, ਉਹ ਹੈਲੀਕਾਪਟਰ ਜਾਂਦਾ ਜਿਹੜਾ ਸੇਵਾ ਚੱਲਦੀ ਆ ਹੈਲੀਕਾਪਟਰ ਤੇ ਜਾਂਦੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ। ਤੇ ਪਾਣੀ ਹਾਲੇ ਠੀਕ ਹੀ ਆ, ਕਿਉਂਕਿ ਹਜੇ ਇੰਨੇ ਮੀਂਹ ਨਹੀਂ ਪਏ ਗੇ। ਜਦੋਂ ਮੀਂਹ ਪੈ ਗਏ ਉਦੋਂ ਬਾਹਲਾ ਹੋਊਗਾ। ਚਲੋ ਚੱਲਦੇ ਆਂ ਬਾਬੇ ਦਾ ਨਾਂ ਲੈ ਕੇ ਹੌਲੀ ਹੌਲੀ। ਗਲੂਕੋਨ ਡੀ ਜਿੰਦਾਬਾਦ। ਰਸਤੇ ਜਮਾਂ ਸਾਫ਼ ਆ, ਸਾਈਡ ਤੇ ਸਾਰੇ ਐਂਗਲ ਲੱਗੀ ਹੋਏ, ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ ਏਡੀ, ਬਿਲਕੁਲ ਸੇਫ ਰਸਤੇ ਆ।
ਆਪਾਂ ਬੈਠੇ ਸੀ ਦਮ ਲੈਣ ਲਈ ਤੇ ਆਪਣੇ ਕੋਲੇ ਬ੍ਰੈਡ ਸੀਗੇ ਤੇ ਆਪਾਂ ਹੁਣ ਬ੍ਰੈਡ ਖਾਣ ਲੱਗੇ ਆ। ਤੇ ਹੁਣ ਇੱਕ ਵੀਰ ਨੇ ਖੱਚਰ ਲਈ ਸੀਗੀ ਤੇ ਉਹ ਨਾਲ ਉਹਨਾਂ ਦੀ ਬੇਟੀ ਸੀ ਤੇ ਘੋੜੇ ਦੀ ਉਹਦੀ ਬੈਲਟ ਟੁੱਟ ਗਈ ਤੇ ਉਹ ਦੋਨੋਂ ਜਾਣੇ ਮਤਲਬ ਨੀਚੇ ਗਿਰ ਗਏ, ਸੱਟ ਵੱਜ ਗਈ, ਪਰ ਬੇਟੀ ਦਾ ਤਾਂ ਬਚ ਗਈ। ਤਾਂ ਕਰਕੇ ਜਦੋਂ ਵੀ ਮਤਲਬ ਘੋੜੇ 'ਤੇ ਜਾਂ ਖੱਚਰ 'ਤੇ ਬਹਿਣਾ ਤਾਂ ਮਾੜਾ ਜਿਹਾ ਧਿਆਨ ਨਾਲ ਬੈਠੇ ਬੰਦਾ, ਵੀ ਹੱਥ ਹੁੱਥ ਪਾ ਕੇ ਆਪਦੇ। ਹੁਣ ਆਪਾਂ ਖਾ ਪੀ ਕੇ ਤੇ ਚੱਲਦੇ ਹਾਂ ਅੱਗੇ। ਆਪਾਂ ਜਾ ਰਹੇ ਸੀ ਤੇ ਆਪਾਂ ਨੂੰ ਬਾਈ ਜੀ ਹੋਰੀ ਮਿਲੇ ਸੀਗੇ, ਫਤਿਹਗੜ੍ਹ ਸਾਹਿਬ ਤੋਂ ਨੇ, ਤੇ ਨਾਲ ਇਹਨਾਂ ਦੀ ਬੇਟੀ।
ਇੱਧਰ ਦੇਖ।
ਹੈਲੋ ਬੋਲੋ।
ਬੋਲ।
ਨਾਮ ਕੀ ਹੈ ਤੁਹਾਡਾ? ਗੁਰਲੀਨ। ਓਕੇ ਬਈ, ਤੁਹਾਡਾ ਨਾਮ?
ਮੇਰਾ ਸੁਖਵੀਰ ਸਿੰਘ ਜੀ।
ਠੀਕ ਹੈ ਜੀ। ਤੁਸੀਂ ਕਿੱਦਣ ਚੱਲੇ ਸੀਗੇ ਜੀ ਫਤਿਹਗੜ੍ਹ ਸਾਹਿਬ ਤੋਂ?
ਅਸੀਂ 6 ਤਰੀਕ ਨੂੰ ਚੱਲੇ ਸੀਗੇ ਜੀ।
ਓਕੇ ਓਕੇ ਜੀ।
11 ਕੁ ਵਜੇ, 10-11 ਵਜੇ।
ਠੀਕ ਹੈ ਬਾਈ ਜੀ।
ਫਿਰ ਅਸੀਂ ਰਿਸ਼ੀਕੇਸ਼ ਰੁਕੇ ਜੀ।
ਹਾਂਜੀ।
ਰਾਤ ਨੂੰ, ਤੇ ਰਾਤ ਅਸੀਂ ਰੁਕੇ ਫਿਰ ਗੋਬਿੰਦ ਧਾਮ।
ਤਾਂ ਘਾਟ ਜੀ।
ਹਾਂ ਜੀ, ਘਾਟ ਜੀ, ਹਾਂ ਜੀ। ਤੇ ਹੁਣ ਸੁਬਾਹ ਚਾਲੇ ਪਾਏ ਨੇ ਜੀ ਅਸੀਂ ਨੇ ਇੱਥੋਂ 4, 4:30 ਵਜੇ ਅਸੀਂ ਜਣੀ ਚਾਲੇ ਪਾਏ ਨੇ ਜੀ।
ਸੁਬਾਹ ਕਿੰਨੇ ਵਜੇ ਚੱਲੇ ਜੀ? ਠੀਕ ਹੈ ਜੀ।
ਹਾਂ ਜੀ।
ਓਕੇ।
ਹੁਣ ਸੰਗਤ ਸਾਡੇ ਨਾਲ ਦੀ 16-17 ਮੈਂਬਰ ਹੈ ਜੀ।
ਹਾਂਜੀ। ਅੱਛਾ ਅੱਛਾ ਜੀ।
ਹਾਂ ਜੀ, ਸੰਗਤ ਪਿੱਛੇ ਹੈ ਕੁਛ, ਇੱਕ ਦੋ ਮੈਂਬਰ ਅੱਗੇ ਨੇ, ਬਾਕੀ ਜਾ ਰਹੇ ਹਾਂ ਜੀ ਹੁਣ ਵਾਹਿਗੁਰੂ ਦੀ ਕਿਰਪਾ ਨਾਲ।
ਠੀਕ ਹੈ ਜੀ। ਆਹ ਦੇਖੋ, ਨਿੱਕੀ ਜਿਹੀ ਬੱਚੀ ਵੀ ਖੁਦ ਚੱਲ ਕੇ ਜਾ ਰਹੀ ਆ। ਸਲੂਟ ਆ ਇਹਦੇ ਜਜ਼ਬੇ ਨੂੰ। ਨਹੀਂ ਇੱਥੇ ਵੱਡੇ ਵੱਡੇ ਬੰਦੇ ਖੱਚਰ ਤੇ ਚੜ੍ਹ ਜਾਂਦੇ ਆ। ਚਲੋ ਉਹ ਵੀ ਆਪਾਂ ਕਿਸੇ ਨੂੰ ਕੁਛ ਆਂਹਦੇ ਨਹੀਂ, ਮਰਜ਼ੀ ਅਗਲੇ ਦੀ।
ਬੋਲ ਤੂੰ ਬੋਲ ਬੱਚਿਆਂ
ਪਰ
ਬੋਲ ਦੇ ਕਹਦੇ ਫਿਰ ਬਹੁਤ ਵਧੀਆ ਲੱਗਿਆ ਵੀ।
ਕਿੱਦਾਂ ਰਿਹਾ ਤੈਨੂੰ ਟੂਰ ਤੇਰਾ?
ਬਹੁਤ ਵਧੀਆ ਰਿਹਾ।
ਬਹੁਤ ਵਧੀਆ। ਠੀਕ ਹੈ। ਕਦੇ ਕਦੇ ਚੜ੍ਹਾਈ ਪੂਰੀ ਹੈ ਉੱਚੀ ਆ ਜਾਂਦੀ ਹੈ। ਤੇ ਆਹ ਦੇਖੋ ਕੁਦਰਤ ਦਾ ਕਰਿਸ਼ਮਾ, ਪਹਾੜਾਂ 'ਚ ਪਾਣੀ ਚੋ ਰਿਹਾ ਹੈ ਸਿਮ ਸਿਮ ਕੇ, ਜਿਹੜਾ ਉੱਪਰ ਮੀਂਹ ਮੂੰਹ ਪੈਂਦਾ ਉਹ ਸਿਮ ਕੇ ਫਿਰ ਐਂ ਥੱਲੋਂ ਨਿਕਲਣ ਲੱਗ ਜਾਂਦਾ। ਕਿਆ ਬਾਤ ਹੈ। ਚਲੋ ਚੱਲੀਏ ਉੱਪਰ। ਬਾਹਲਾ ਦਮ ਨਾ ਲਵੇ ਬੰਦਾ, ਇੱਕ ਅੱਧਾ ਮਿੰਟ ਹੀ ਰੁਕੇ, ਕਿਉਂਕਿ ਜੇ ਬਾਹਲਾ ਦਮ ਲੈ ਲੈਂਦੇ ਫਿਰ ਸਰੀਰ ਠੰਡਾ ਹੋ ਜਾਂਦਾ। ਹੁਣ ਕਿੱਥੇ ਗਰਮ ਹੁੰਦਾ, ਹੌਲੀ ਹੌਲੀ ਤੁਰਿਆ ਜਾਵੇ।
ਆਪਾਂ ਪਹੁੰਚ ਚੱਲੇ ਗੁਰਦੁਆਰਾ ਸਾਹਿਬ ਕੋਲੇ ਤੇ ਇੱਧਰ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ। ਉਹ ਸਾਹਮਣੇ ਬਰਫ਼ ਪਈ ਹੈ ਪਹਾੜਾਂ ਤੇ, ਇੱਥੇ ਵੀ ਬਰਫ਼ਾਂ ਨਾਲ ਝਰਨੇ ਚੱਲੀ ਜਾਂਦੇ ਆ। ਤੇ ਹੁਣ ਆਪਾਂ ਜਾ ਕੇ ਟੇਕਦੇ ਹਾਂ ਮੱਥਾ, ਮੱਥਾ ਟੇਕ ਕੇ ਫਿਰ ਲੰਗਰ ਵਗੈਰਾ ਛਕਦੇ ਹਾਂ ਤੇ ਆਰਾਮ ਲੈਂਦੇ ਹਾਂ। ਆਹ ਹੈਲੀਪੈਡ ਆ ਗਈ ਬਸ, ਆਹ ਟੈਂਟ ਵਗੈਰਾ ਲੱਗੇ ਹੋਏ ਆ ਸਾਹਮਣੇ। ਬਸ ਉਹ ਉੱਥੇ ਗੁਰਦੁਆਰਾ ਸਾਹਿਬ ਆ ਥੋੜ੍ਹਾ ਜਿਹਾ ਅੱਗੇ ਜਾ ਕੇ। ਪਹੁੰਚ ਗਏ ਅੱਜ ਆਪਾਂ 6 ਘੰਟੇ, 6:15 ਚੱਲੇ ਸੀ, 11:30 12 ਵੱਜ ਗਏ। ਆਹ ਜਿਹੜੇ ਕੈਂਪ ਬਣੇ ਹੋਏ ਆ ਵੀ ਇਹ ਟੂਰਿਸਟਾਂ ਲਈ ਆ ਰਹਿਣ ਲਈ, ਜਿਹੜੇ ਵੈਲੀ ਆਫ ਫਲਾਵਰਸ ਵਗੈਰਾ ਦੇਖਣ ਵਾਲੇ। ਜਿੱਦਾਂ ਆਹ ਲਿਖਿਆ ਘੰਗਰੀਆ ਕੈਂਪ ਰਿਜ਼ੋਰਟ, ਇੱਕ ਆਹ ਹੋਰ ਅਲੱਗ ਆ, ਉਹ ਅਲੱਗ ਆ। ਤੇ ਇੱਥੋਂ ਬਸ ਗੁਰਦੁਆਰਾ ਸਾਹਿਬ ਮੈਨੂੰ ਲੱਗਦਾ 10-15 ਮਿੰਟ ਦੀ ਵਾਟ 'ਤੇ ਹੀ ਆ ਤਕਰੀਬਨ। ਪਹੁੰਚ ਗਏ ਆਪਾਂ, ਪਹੁੰਚ ਗਏ ਆਪਾਂ ਗੁਰਦੁਆਰਾ ਗੋਬਿੰਦ ਧਾਮ। ਇਹ ਹੇਮਕੁੰਟ ਸਾਹਿਬ ਰਹਿ ਗਿਆ 6 ਕਿਲੋਮੀਟਰ, ਜਿਹੜੀ ਕਿ ਆਪਾਂ ਕੱਲ੍ਹ ਨੂੰ ਚੜ੍ਹਾਈ ਕਰਨੀ ਆ। ਤੇ ਹੁਣ ਆਪਾਂ ਮੱਥਾ ਟੇਕਦੇ ਹਾਂ, ਰੂਮ ਲੈਂਦੇ ਹਾਂ, ਲੰਗਰ ਪ੍ਰਸ਼ਾਦਾ ਛਕਦੇ ਹਾਂ ਤੇ ਫਿਰ ਆਰਾਮ ਲਵਾਂਗੇ। ਅੱਗੇ ਹੋਰ ਵਾਹ ਨਹੀਂ ਕੋਈ ਹੁਣ ਤਾਂ ਆਰਾਮ ਹੀ ਲਵਾਂਗੇ ਬਸ। ਇੱਥੇ ਬਾਕੀ ਰੈਸਟੋਰੈਂਟ ਵਗੈਰਾ ਬਹੁਤ ਆ ਖਾਣ ਪੀਣ ਲਈ। ਦੇਖੋ ਗੁਲਾਬ ਜਾਮਣਾ, ਪਕੌੜੇ, ਸਮੋਸੇ, ਦੁੱਧ, ਚਾਉਮੀਨ, ਮੋਮੋਸ ਸਭ ਕੁਝ ਮਿਲਦਾ। ਹੋਟਲ ਵਗੈਰਾ ਦੀ ਸੁਵਿਧਾ ਵੀ ਹੈਗੀ ਆ, ਜੇ ਕਿਸੇ ਵੀਰ ਭਰਾ ਨੇ ਹੋਟਲ ਲੈਣਾ ਹੋਵੇ ਹੋਟਲ ਵੀ ਲੈ ਸਕਦਾ। ਤੇ ਜਿਹੜੀ ਹਾਈਟ ਆ ਗੁਰਦੁਆਰਾ ਗੋਬਿੰਦ ਧਾਮ ਦੀ ਉਹ ਹੈਗੀ ਆ 10,200 ਫੁੱਟ। ਘਾਂਗਰੀਆ ਇਹ ਪਿੰਡ ਦਾ ਨਾਂ ਵੀ ਘਾਂਗਰੀਆ ਤੇ ਗੋਬਿੰਦ ਧਾਮ ਵੀ ਕਹਿ ਹੀ ਦਿੰਦੇ ਸਾਰੇ। ਫਾਈਨਲੀ ਪਹੁੰਚ ਗਏ ਆਪਾਂ ਗੁਰਦੁਆਰਾ ਗੋਬਿੰਦ ਧਾਮ ਵਿਖੇ ਤੇ ਆਪਾਂ ਚੱਲਦੇ ਹਾਂ ਅੰਦਰ। ਆਜੋ।
ਆਖੈ ਆਖੈ ਇੰਦ, ਆਖੈ ਭੂਪ ਗੋਬਿੰਦ, ਆਖੈ ਈਸ਼ਰ ਆਖੈ ਸਿੱਧ, ਆਖੈ ਕੇਤੇ ਕੇਤੇ ਬੁੱਧ, ਆਖੈ ਦਾਨਵ ਆਖੈ ਦੇਵ, ਆਖੈ ਸੁਣੈ ਮੰਡਲ ਸੇਵ।
ਹਾਂਜੀ, ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਆਪਾਂ ਰੂਮ ਲਿਆ ਸੀਗਾ ਤੇ ਆਰਾਮ ਲੈਂਦੇ ਹਾਂ ਤੇ ਸੁਬਾਹ ਚੱਲਾਂਗੇ ਉੱਪਰ ਨੂੰ। ਮਸਾਜ ਕਰਾਉਣ ਲੱਗੇ ਸੀਗੇ ਕਿਉਂਕਿ ਲੱਤਾਂ ਬਹੁਤ ਜ਼ਿਆਦਾ ਦੁਖ ਰਹੀਆਂ ਸੀਗੀਆਂ। ਵਿੱਚੋਂ 12-13 ਕਿਲੋਮੀਟਰ ਆਏ ਆ ਚੜ੍ਹ ਕੇ। ਤੇ ਹੁਣ ਬਾਈ ਨੂੰ ਬੁਲਾਇਆ ਸੀਗਾ ਤਾਂ ਕਰਕੇ ਮਸਾਜ ਕਰਾਈ ਜਾਂਦੇ ਆ। ਹੋਰ ਵੀ ਜਗ੍ਹਾ ਵੀਰ ਭਰਾ ਨੂੰ ਕਰਾਉਣੀ ਹੋਵੇ ਤਾਂ ਬਹੁਤ ਬਾਈ ਇੱਥੇ ਮਸਾਜ ਕਰਦੇ ਆ ਤੇ ਆਰਾਮ ਨਾਲ ਕਰਾ ਸਕਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਵਧੀਆ ਆਰਾਮ ਮਿਲ ਜਾਂਦਾ।